ਕ੍ਰਿਸਮਸ ਦਿਹਾੜੇ ਨੂੰ ਸਮਰਪਿਤ ਫਤਿਹਗੜ੍ਹ ਚੂੜੀਆਂ 'ਚ ਕੱਢੀ ਗਈ ਵਿਸ਼ਾਲ ਸ਼ੋਭਾ ਯਾਤਰਾ, ਬਲਬੀਰ ਸਿੰਘ ਪੰਨੂ ਨੇ ਕੀਤੀ ਸ਼ਿਰਕਤ। ਸ਼ੋਭਾ ਯਾਤਰਾ ਦਾ ਥਾਂ-ਥਾਂ ਹੋਇਆ ਸਵਾਗਤ, ਪ੍ਰਭੂ ਯਿਸੂ ਮਸੀਹ ਦਾ ਕੀਤਾ ਗੁਣਗਾਨ। ਫਤਿਹਗੜ੍ਹ ਚੂੜੀਆਂ ਵਿਖੇ ਵੱਖ-ਵੱਖ ਚਰਚਾਂ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਕ੍ਰਿਸਮਸ ਦਿਹਾੜੇ ਨੂੰ ਸਮਰਪਿਤ ਪਾਦਰੀ ਪਤਰਸ ਮਸੀਹ, ਬਿਸ਼ਪ ਸੈਮੂਅਲ ਮਸੀਹ, ਪਾਸਟਰ ਦਿਲਬਾਗ ਮਸੀਹ, ਪਾਸਟਰ ਯੋਨ ਜੱਕੀ, ਪਾਸਟਰ ਰਾਜਾ ਮਸੀਹ, ਪਾਸਟਰ ਪ੍ਰਗਟ ਮਸੀਹ, ਪਾਸਟਰ ਸੰਦੀਪ ਰਾਜਾ ਦੀ ਅਗਵਾਈ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ, ਜੋ ਐਸਡੀਏ ਚਰਚ ਤੋਂ ਸ਼ੁਰੂ ਹੋ ਕੇ ਸ਼ਹਿਰ ਦੀਆਂ ਪਰਿਕਰਮਾ ਕਰਦੇ ਹੋਈ ਵਾਪਸ ਐਸਡੀਏ ਚਰਚ ਸਮਾਪਤ ਹੋਈ। ਸ਼ੋਭਾ ਯਾਤਰਾ ਦਾ ਥਾਂ-ਥਾਂ ਤੇ ਸਵਾਗਤ ਕੀਤਾ ਗਿਆ ਅਤੇ ਸੰਗਤਾਂ ਵੱਲੋਂ ਪ੍ਰਭੂ ਯਿਸੂ ਮਸੀਹ ਦਾ ਗੁਣਗਾਨ ਕੀਤਾ ਗਿਆ। ਸ਼ੋਭਾ ਯਾਤਰਾ ਦੀ ਰਵਾਨਗੀ ਮੌਕੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਅਤੇ ਚੇਅਰਮੈਨ ਬਲਬੀਰ ਸਿੰਘ ਪੰਨੂ ਨੇ ਸ਼ਿਰਕਤ ਕੀਤੀ ਅਤੇ ਇਸ ਮੌਕੇ ਉਹਨਾਂ ਨੇ ਪਾਸਟਰ ਸਾਹਿਬਾਨ ਅਤੇ ਮਸੀਹ ਭਾਈਚਾਰੇ ਦੇ ਲੋਕਾਂ ਨੂੰ ਕ੍ਰਿਸਮਸ ਦਿਹਾੜੇ ਅਤੇ ਨਵੇਂ ਸਾਲ ਦੀਆਂ ਮੁਬਾਰਕਾਂ ਦਿੰਦੇ ਹੋਏ ਕੇਕ ਕੱਟਿਆ ਤੇ ਪਾਸਟਰ ਸਾਹਿਬਾਨ ਵੱਲੋਂ ਬਲਬੀਰ ਸਿੰਘ ਪੰਨੂ ਨੂੰ ਇਸ ਮੌਕੇ ਸਨਮਾਨਿਤ ਵੀ ਕੀਤਾ ਗਿਆ।
ਅੱਜ ਫਤਿਹਗੜ੍ਹ ਚੂੜੀਆਂ ਹਰ ਸਾਲ ਦੀ ਤਰ੍ਹਾਂ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਅੱਜ ਜਿਹੜਾ ਦਿਨ ਆ, ਇੱਕ ਬਹੁਤ ਸੁਹਾਵਣਾ ਦਿਨ ਹੈ ਕਿ ਜਿਸ ਦਿਨ ਪ੍ਰਭੂ ਯਿਸੂ ਮਸੀਹ ਇਸ ਧਰਤੀ ਤੇ ਆਏ ਤੇ ਉਹਦੇ ਆਉਣ ਦੀਆਂ ਖੁਸ਼ੀਆਂ ਵਿੱਚ ਪੂਰੇ ਵਰਲਡ ਦੇ ਉੱਤੇ ਇਹ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ ਤੇ ਉਹ ਖੁਸ਼ੀਆਂ ਅੱਜ ਫਤਿਹਗੜ੍ਹ ਚੂੜੀਆਂ ਵਿੱਚ ਵੀ ਮਨਾਈਆਂ ਜਾ ਰਹੀਆਂ ਨੇ। ਤੇ ਅਸੀਂ ਖੁਦਾ ਦੇ ਸਾਰੇ ਦਾਸ ਹੁੰਦੇ ਹੋਏ ਇਸ ਸਾਰੇ ਬਾਜ਼ਾਰ ਦੇ ਲੋਕਾਂ ਨੂੰ ਔਰ ਸਾਰੇ ਜਿੰਨੇ ਲੋਕ ਆ, ਅਸੀਂ ਉਹਨਾਂ ਨੂੰ ਪ੍ਰਭੂ ਯਿਸੂ ਮਸੀਹ ਦੇ ਦਿਨ ਤੇ, ਜਨਮ ਦਿਨ ਤੇ ਲੱਖ ਲੱਖ ਵਧਾਈ ਦਿੰਦੇ ਹਾਂ ਔਰ ਸ਼ੁਭਕਾਮਨਾ ਕਰਦੇ ਹਾਂ ਕਿ ਆਉਣ ਵਾਲਾ ਜਿਹੜਾ 2024, ਉਹ ਇਸ ਸ਼ਹਿਰ ਦੇ ਲਈ ਔਰ ਬਾਕੀ ਸਭ ਲੋਕਾਂ ਦੇ ਲਈ ਇੱਕ ਬਹੁਤ ਵੱਡੀ ਖੁਸ਼ੀ ਲੈ ਕੇ ਆਏ ਔਰ ਸਭ ਲੋਕ ਜਿਹੜੇ ਆ ਉਹ ਪਿਆਰ ਮੁਹੱਬਤ ਵਿੱਚ ਔਰ ਮੇਲ ਮਿਲਾਪ ਵਿੱਚ ਵਧਣ। ਇਹ ਪ੍ਰਭੂ ਯਿਸੂ ਮਸੀਹ ਦੀਆਂ ਵਚਨਾਂ ਦੀਆਂ ਮੇਨ ਗੱਲਾਂ ਨੇ। ਖੁਦਾ ਸਭ ਨੂੰ ਬਰਕਤ ਦੇ। ਆਮੀਨ।
ਸਭ ਨੂੰ ਜੈ ਮਸੀਹ ਦੀ। ਮੈਂ ਬਿਸ਼ਪ ਸੈਮੂਅਲ ਸੋਨੀ ਔਰ ਅੱਜ ਅਸੀਂ ਫਤਿਹਗੜ੍ਹ ਚੂੜੀਆਂ 'ਚ ਕ੍ਰਿਸਮਸ ਮਨਾ ਰਹੇ ਹਾਂ ਔਰ ਅੱਜ ਜਗ੍ਹਾ ਜਗ੍ਹਾ ਤੇ ਬੜਾ ਇੰਤਜ਼ਾਮ ਕੀਤਾ ਗਿਆ, ਬੜੇ ਉਤਸ਼ਾਹ 'ਚ ਲੋਕ ਸਨ ਔਰ ਅਸੀਂ ਆਉਣ ਵਾਲੇ ਨਵੇਂ ਸਾਲ ਦੀ ਕ੍ਰਿਸਮਸ ਦੀ ਸਭਨਾਂ ਨੂੰ ਵਧਾਈ ਦਿੰਦੇ ਹਾਂ ਔਰ ਉਹ ਸੰਦੇਸ਼ ਦੇ ਰਹੇ ਹਾਂ ਕਿ ਪ੍ਰਭੂ ਯਿਸੂ ਮਸੀਹ ਨੇ ਸਾਡੇ ਸਭਨਾਂ ਲਈ ਜਨਮ ਲਿਆ ਹੈ, ਉਹ ਸਾਡੇ ਲਈ ਮਾਰਿਆ ਗਿਆ, ਸਾਡੇ ਲਈ ਦੱਬਿਆ ਗਿਆ, ਸਾਡੇ ਲਈ ਮੁਰਦਿਆਂ 'ਚੋਂ ਜੀ ਉੱਠਿਆ ਔਰ ਫਿਰ ਸਾਨੂੰ ਲੈਣ ਵਾਸਤੇ ਆ ਰਹੇ ਹੈ। ਅਸੀਂ ਇਹ ਖੁਸ਼ਖਬਰੀ ਅੱਜ ਜਗ੍ਹਾ ਜਗ੍ਹਾ ਤੇ ਵੰਡ ਗਏ ਹਾਂ ਔਰ ਮੇਰੀ ਫਿਰ ਤੋਂ ਬੇਨਤੀ ਹੈ ਔਰ ਇਹ ਦੁਆ ਹੈ ਕਿ ਇਹ ਨਵਾਂ ਸਾਲ, ਇਹ ਕ੍ਰਿਸਮਸ ਸਭਨਾਂ ਲਈ ਵੱਡੀ ਆਸ਼ੀਸ਼ ਲੈ ਕੇ ਆਏ। ਸਭ ਨੂੰ ਜੈ ਮਸੀਹ ਦੀ।
ਹਾਲੇਲੂਇਆ, ਸਾਰਿਆਂ ਨੂੰ ਜੈ ਮਸੀਹ ਜੀ। ਮੈਂ ਵਿਸ਼ਾਲ ਮਸੀਹ, ਜ਼ਿਲ੍ਹਾ ਯੂਥ ਪ੍ਰਧਾਨ, ਔਰ ਅਸੀਂ ਆਪ ਸਭ ਨੂੰ ਵੱਡੇ ਦਿਨ ਔਰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਔਰ ਕਾਮਨਾ ਕਰਦੇ ਹਾਂ ਕਿ ਆਉਣ ਵਾਲਾ ਨਵਾਂ ਸਾਲ ਆਪ ਸਭ ਲਈ ਆਸ਼ੀਸ਼ ਔਰ ਬਰਕਤਾਂ ਲੈ ਕੇ ਆਵੇ। ਔਰ ਮੇਰਾ ਮੈਸੇਜ ਖਾਸ ਕਰਕੇ ਆਪਣੇ ਨੌਜਵਾਨ ਯੂਥ ਨੂੰ ਆ ਕਿ ਆਪ ਸਭ ਨਸ਼ਿਆਂ ਤੋਂ ਦੂਰ ਰਹੋ, ਆਪਣੇ ਖੁਦਾ ਦੇ ਦਾਸਾਂ ਦੇ ਕੋਲ ਸਿੱਖਿਆ ਨੂੰ ਪ੍ਰਾਪਤ ਕਰੋ ਔਰ ਹਮੇਸ਼ਾ ਹੀ ਆਪਣੀ ਸਟੱਡੀ ਵਿੱਚ, ਆਪਣੀ ਪੜ੍ਹਾਈ ਵਿੱਚ ਆਪਣਾ ਮਨ ਲਗਾਓ ਔਰ ਨਸ਼ਿਆਂ ਤੋਂ ਦੂਰ ਰਹੋ। ਮੈਂ ਇੰਨਾ ਹੀ ਕਹਿੰਦਾ, ਆਪ ਸਭ ਨੂੰ ਜੈ ਮਸੀਹ ਆਖਦਾ।
ਸਾਲ ਤੇ ਵੱਡੇ ਦਿਨ ਦੀਆਂ ਲੱਖ ਲੱਖ ਵਧਾਈਆਂ ਹੋਣ। ਸੋ ਪ੍ਰਭੂ ਯਿਸੂ ਮਸੀਹ ਦਾ ਜਿਹੜਾ ਇਹ ਸ਼ੁਭ ਦਿਹਾੜਾ ਅੱਜ ਮਨਾ ਰਹੇ ਆ, ਉਹਦੇ ਵਾਸਤੇ ਪੂਰੇ ਸ਼ਹਿਰ ਦੇ ਵਾਸਤੇ, ਪੂਰੇ ਨਗਰ ਵਾਸਤੇ ਅਸੀਂ ਵਧਾਈ ਦੇ, ਇਹ SDA church ਵੱਲੋਂ ਅਸੀਂ ਇਹ ਸ਼ੋਭਾ ਯਾਤਰਾ ਜਿਹੜੀ ਇਹ ਕੱਢੀ ਜਾ ਰਹੀ ਆ। ਸੋ ਇਸ ਕਰਕੇ ਹਰ ਸਾਲ ਦੀ ਤਰ੍ਹਾਂ ਇਹ ਕੱਢੀ ਜਾਂਦੀ ਆ। ਸੋ ਪ੍ਰਭੂ ਯਿਸੂ ਮਸੀਹ ਦਾ ਜਨਮ ਜਿਹੜਾ ਅਸੀਂ ਇਸੇ ਕਰਕੇ ਮਨਾ ਰਹੇ ਆ ਕਿ ਜਿਨ੍ਹਾਂ ਦਾ ਨਹੀਂ, ਜਿਹੜੇ ਨਸ਼ੇ ਦੇ ਵਿੱਚ ਨੇ ਜਾਂ ਨੌਜਵਾਨ ਨੇ, ਉਹਨਾਂ ਨੂੰ ਅਸੀਂ ਇਹ ਸੰਦੇਸ਼ ਦੇ ਸਕੀਏ ਸਾਰਿਆਂ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਫਤਿਹਗੜ੍ਹ ਚੂੜੀਆਂ ਦੇ ਵਿੱਚ ਜਿੱਥੇ ਪੂਰੇ ਸੰਸਾਰ ਜਿਹੜਾ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਦਿਹਾੜਾ ਮਨਾ ਰਿਹਾ ਹੈ, ਫਤਿਹਗੜ੍ਹ ਚੂੜੀਆਂ ਦੇ ਲੋਕ ਵੀ ਬੜੇ ਉਤਸ਼ਾਹ ਦੇ ਨਾਲ ਉਹ ਸੰਦੇਸ਼ ਨੂੰ ਲੋਕਾਂ ਤੱਕ ਪਹੁੰਚਾ ਰਹੇ ਆ। ਔਰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਪੂਰੇ ਸ਼ਹਿਰ ਨਿਵਾਸੀ ਕਿਸੇ ਵੀ ਕਮਿਊਨਿਟੀ ਦੇ ਹੋਣ, ਕਿਸੇ ਵੀ ਕੌਮ ਦੇ ਹੋਣ, ਕਿਸੇ ਵੀ ਜਾਤੀ ਧਰਮ ਦੇ ਹੋਣ, ਸਾਰਿਆਂ ਦੇ ਵਿੱਚ ਉਤਸ਼ਾਹ ਵੇਖਿਆ ਗਿਆ ਹੈ ਔਰ ਸਾਰੇ ਮਿਲ ਜੁਲ ਕੇ ਇੱਕ ਸ਼ਾਂਤੀ ਦੇ ਨਾਲ, ਪਿਆਰ ਦੇ ਨਾਲ, ਖੁਸ਼ੀ ਦੇ ਨਾਲ ਇਸ ਦਿਨ ਨੂੰ ਮਨਾ ਰਹੇ ਆ। ਇਹੋ ਫਤਿਹਗੜ੍ਹ ਚੂੜੀਆਂ ਦੀ ਸਭ ਤੋਂ ਵੱਡੀ ਖੂਬਸੂਰਤੀ ਹੈ। ਪਰਮਾਤਮਾ ਇਸੇ ਤਰ੍ਹਾਂ ਹੀ ਇਸ ਸ਼ਹਿਰ ਨੂੰ, ਇਸ ਨਗਰ ਨੂੰ ਇੱਕ ਦੂਸਰੇ ਦੇ ਨਾਲ ਮਿਲਦਾ ਜੁਲਦਾ ਕਰਕੇ ਔਰ ਇੱਕ ਦੂਸਰੇ ਨਾਲ ਸਾਰੇ ਅਸੀਂ ਫੈਸਟੀਵਲ ਇਸੇ ਤਰ੍ਹਾਂ ਮਨਾਉਂਦੇ ਰਹੀਏ। ਸਾਰਿਆਂ ਨੂੰ ਵੱਡੇ ਦਿਨ ਤੇ ਨਵੇਂ ਸਾਲ ਦੀਆਂ ਸ਼ੁਭ ਕਾਮਨਾਵਾਂ, ਬਹੁਤ ਬਹੁਤ ਮੁਬਾਰਕਾਂ। ਧੰਨਵਾਦ।
ਜੈ ਮਸੀਹ। ਅਸੀਂ ਅੱਜ ਯਿਸੂ ਮਸੀਹ ਦੇ ਸ਼ੁਭ ਅਵਸਰ ਤੇ, ਦਿਹਾੜੇ ਤੇ ਜਿਹੜੀ ਇਹ ਸ਼ੋਭਾ ਯਾਤਰਾ ਨਿਕਾਲ ਰਹੇ ਹਾਂ ਫਤਿਹਗੜ੍ਹ ਚੂੜੀਆਂ ਦੇ ਵਿੱਚ, ਇਹ ਸਭ ਦੇ ਵਾਸਤੇ ਇੱਕ ਬਹੁਤ ਹੀ ਖੁਸ਼ੀ ਦਾ ਜਿਹੜਾ ਸੰਦੇਸ਼ ਹੈ ਕਿ ਪ੍ਰਭੂ ਯੀਸ਼ੂ ਮਸੀਹ ਸੰਸਾਰ ਦੇ ਵਿੱਚ ਇੱਕ ਪਿਆਰ ਤੇ ਵੰਡਣ ਵਾਸਤੇ ਆਏ ਔਰ ਸ਼ਾਂਤੀ ਦੇਣ ਵਾਸਤੇ ਆਏ, ਤਾਂ ਕਿ ਹਰ ਇਨਸਾਨ ਜਿਹੜਾ ਹੈ ਉਹ ਸ਼ਾਂਤੀ ਦੇ ਵਿੱਚ ਆਪਣਾ ਜੀਵਨ ਜਿਹੜਾ ਗੁਜ਼ਾਰ ਸਕੇ। ਔਰ ਪ੍ਰਭੂ ਯੀਸ਼ੂ ਮਸੀਹ ਦਾ ਆਉਣ ਦਾ ਇੱਕ ਹੀ ਮਕਸਦ ਸੀ, ਹਰ ਪਾਪੀ ਜਿਹੜਾ ਹੈ, ਗੁਨਹਗਾਰ ਜਿਹੜਾ ਹੈ, ਉਹ ਉਧਾਰ ਪਾਏ, ਮੁਕਤੀ ਪਾਏ ਤੇ ਨਿਜਾਤ ਪਾਏ। ਸੋ ਅੱਜ ਜਿੰਨੇ ਵੀ ਸਾਡੇ ਭੈਣ ਭਰਾ ਨਸ਼ਿਆਂ ਦੇ ਵਿੱਚ ਨੇ, ਬੱਚੇ, ਨੌਜਵਾਨ, ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਇਹਨਾਂ ਨਸ਼ਿਆਂ ਨੂੰ, ਬੁਰੀਆਂ ਆਦਤਾਂ ਨੂੰ ਛੱਡ ਕੇ ਯੀਸ਼ੂ ਮਸੀਹ ਦੇ ਰਾਸਤੇ ਤੇ ਚੱਲੋ ਔਰ ਪ੍ਰਭੂ ਜੀ ਤੁਹਾਨੂੰ ਨਵਾਂ ਜੀਵਨ ਦੇਵੇਗਾ ਔਰ ਬਹੁਤ ਸਾਰੀ ਸਭ ਨੂੰ ਵਧਾਈ ਹੋਵੇ। ਆਮੀਨ।
ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਸਲਾਮ। ਔਰ ਸਭਨਾਂ ਨੂੰ ਅਸੀਂ ਦੱਸਨੇ ਆ ਕਿ ਅੱਜ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਫਤਿਹਗੜ੍ਹ ਚੂੜੀਆਂ ਦੇ ਵਿੱਚ SDA church ਵੱਲੋਂ ਜੋ ਅੱਜ ਦੀ ਸ਼ੋਭਾ ਯਾਤਰਾ ਹੈ, ਉਹ ਕੱਢੀ ਗਈ ਹੈ। ਔਰ ਇਸ ਦੇ ਵਿੱਚ ਜਿੰਨੀਆਂ ਵੀ ਸਾਡੇ ਡਿਨੋਮੀਨੇਸ਼ਨ ਨੇ, ਜਿੰਨੀਆਂ ਵੀ ਸੰਸਥਾ ਨੇ, ਉਹ ਸਾਰੀਆਂ ਮਿਲ ਕੇ, ਸਾਰੀਆਂ ਕਲੀਸਿਆਂ ਮਿਲ ਕੇ ਜੋ ਅੱਜ ਦੀ ਸ਼ੋਭਾ ਯਾਤਰਾ ਹੈ, ਉਸ ਨੂੰ ਸਾਰਿਆਂ ਨੇ ਆਰੰਭ ਕੀਤਾ ਔਰ ਸਾਰੀ ਯਾਤਰਾ ਦੇ ਵਿੱਚ ਸਭ ਜਣੇ ਮਿਲ ਜੁਲ ਕੇ ਚੱਲੇ। ਔਰ ਪ੍ਰਭੂ ਦਾ ਧੰਨਵਾਦ ਹੈ ਕਿ ਆਉਣ ਵਾਲਾ ਵੱਡਾ ਦਿਨ ਔਰ ਨਵਾਂ ਸਾਲ ਸਭਨਾਂ ਦੇ ਲਈ ਖੁਸ਼ੀਆਂ ਭਰਿਆ ਹੋਵੇ। ਪ੍ਰਭੂ ਆਪ ਸਭ ਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।